ਦੇਖੋ, ਅੱਜ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਮਨਿੰਦਰ ਸਿੰਘ ਜੀ, ਜਿਹੜੇ 2019 ਦੇ ਵਿੱਚ ਸ਼ਹੀਦ ਹੋ ਗਏ ਸੀਗੇ, ਭਾਰਤੀ ਫੌਜ ਦੇ ਵਿੱਚ 17, 17.5 ਸਾਲ ਦੀ ਉਮਰ ਦੇ ਵਿੱਚ ਭਰਤੀ ਹੋ ਗਏ ਸੀਗੇ। ਸੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਅਸੀਂ ਇੱਕ ਗੇਟ ਦੀ ਉਸਾਰੀ ਜਿਹੜੀ ਆ ਉਹ ਇੱਥੇ ਕਰ ਰਹੇ ਆ। ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਰਾਜਾ ਸਾਂਸੀ ਮੈਡਮ ਸੋਨੀਆ ਮਾਨ ਜੀ, ਜਿਹੜੇ ਕਿ ਹਮੇਸ਼ਾ ਹੀ ਹਲਕੇ ਵਾਸਤੇ ਕਾਫੀ ਤਤਪਰ ਰਹੇ ਨੇ, ਉਹਨਾਂ ਨੇ ਵੀ ਮੇਰੇ ਨਾਲ ਪਿਛਲੇ ਦਿਨੀਂ ਇਸ ਬਾਬਤ ਗੱਲਬਾਤ ਕੀਤੀ ਸੀਗੀ। ਸਾਡੇ ਮੈਡਮ ਅਕਵਿੰਦਰ ਕੌਰ ਜੀ, ਜਿਨ੍ਹਾਂ ਦੇ ਪਤੀ ਸੀਗੇ ਸਰਦਾਰ ਮਨਿੰਦਰ ਸਿੰਘ ਜੀ, ਉਹਨਾਂ ਦਾ ਬੇਟਾ, ਔਰ ਇਹਨਾਂ ਮੈਂ 2022 ਚ ਇੱਥੇ ਆਇਆ ਸੀਗਾ। ਸੋ ਬਹੁਤ ਵਧੀਆ, ਬੜਾ ਦੇਸ਼ ਪ੍ਰੇਮੀ ਪਰਿਵਾਰ ਆ। ਸੋ ਇਹਨਾਂ ਨੇ ਉਸ ਵੇਲੇ ਇੱਕ ਆਪਣੀ ਇੱਛਾ ਜ਼ਾਹਰ ਕੀਤੀ ਸੀਗੀ ਕਿ ਸ਼ਹੀਦ ਮਨਿੰਦਰ ਸਿੰਘ ਜੀ ਦੇ ਨਾਮ ਤੇ ਇੱਕ ਯਾਦਗਾਰੀ ਗੇਟ ਜਿਹੜਾ ਆ ਉਹ ਬਣਨਾ ਚਾਹੀਦਾ ਹੈ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਇਸ ਯਾਦਗਾਰੀ ਗੇਟ ਵਾਸਤੇ 42,11,000 ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਕੀਤੀ। ਸੋ ਅੱਜ ਅਸੀਂ ਉੱਥੇ ਇਸ ਗੇਟ ਦਾ ਉਦਘਾਟਨ ਕਰਨ ਜਿਹੜਾ ਉਹ ਪਹੁੰਚੇ ਆ। ਮੈਂ ਸਮਝਦਾ ਕਿ ਸ਼ਹੀਦ ਜਿਹੜੇ ਨੇ ਉਹ ਦੇਸ਼ ਦਾ ਸਰਮਾਇਆ ਹੁੰਦੇ ਨੇ, ਕੌਮ ਦਾ ਸਰਮਾਇਆ ਹੁੰਦੇ ਨੇ ਔਰ ਆਪਣੇ ਦੇਸ਼ ਵਾਸਤੇ, ਕੌਮ ਵਾਸਤੇ ਫੌਜ ਦੀ ਨੌਕਰੀ ਦੇ ਵਿੱਚ ਜਾ ਕੇ ਉੱਥੋਂ ਬਲੀਦਾਨ ਦੇਣਾ ਇੱਕ ਬਹੁਤ ਵੱਡੀ ਗੱਲ ਆ। ਦੇਸ਼ ਦੀ ਖਾਤਰ ਆਪਣਾ ਆਪ ਮਿਟਾਉਣਾ ਜਿਹੜਾ ਆ, ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਸੋ ਮੇਰੇ ਵੱਲੋਂ ਸ਼ਹੀਦ ਮਨਿੰਦਰ ਸਿੰਘ ਜੀ ਨੂੰ ਦਿਲੋਂ ਸਲੂਟ, ਉਹਨਾਂ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਕਰਦੇ ਹੋਏ ਅਸੀਂ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਸ਼ਹੀਦ ਪਰਿਵਾਰਾਂ ਦੇ ਨਾਲ ਜਿਹੜਾ ਉਹ ਡਟ ਕੇ ਖੜੀ ਰਹੂਗੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ 18 ਸਾਲ ਦੀ ਉਮਰ ਦੇ ਵਿੱਚ ਹੀ ਪੰਜਾਬ ਦੇ ਨੌਜਵਾਨ ਉਤਸ਼ਾਹੀ ਨੇ ਫੌਜ ਦੇ ਵਿੱਚ ਭਰਤੀ ਹੋਣ ਲਈ, ਪਰ ਜਦੋਂ ਦੀ ਕੇਂਦਰ ਸਰਕਾਰ ਨੇ ਅਗਨੀਵੀਰ ਯੋਜਨਾ ਸ਼ੁਰੂ ਕੀਤੀ ਹੈ, ਲੱਗਦਾ ਹੈ ਕਿ ਕਿਤੇ ਕਿਤੇ ਪੰਜਾਬ ਦੇ ਨੌਜਵਾਨ ਜਿਹੜੇ ਹੁਣ ਫੌਜ ਵੱਲ ਘੱਟ ਖਿਆਲ ਕਰ ਰਹੇ ਆ?
ਦੇਖੋ, ਪੰਜਾਬ ਦੇ ਜਿਹੜੇ ਖੂਨ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਖੂਨ ਦੇ ਵਿੱਚ ਦੇਸ਼ ਦੀ ਸੇਵਾ ਜਿਹੜੀ ਆ ਉਹ ਲਿਖੀ ਆ, ਕੌਮ ਦੀ ਸੇਵਾ ਲਿਖੀ ਆ। ਸੋ ਚਾਹੇ ਕਿ ਇਹ ਜਿਹੜੀ ਅਗਨੀਵੀਰ ਦੀ ਇਹਨਾਂ ਨੇ ਇੱਕ ਨਵੀਂ ਭਰਤੀ ਜਿਹੜੀ ਆ ਉਹ ਸ਼ੁਰੂ ਕੀਤੀ ਸੀਗੀ। ਅਸੀਂ ਪਹਿਲਾਂ ਹੀ ਕਹਿੰਦੇ ਆਏ ਆ ਕਿ ਫੌਜ ਦੇ ਵਿੱਚ ਤਾਂ ਜਿਹੜੀ ਆ ਉਹ ਪਰਮਾਨੈਂਟ ਭਰਤੀ ਚਾਹੀਦੀ ਆ। ਸੋ ਅਸੀਂ ਜਿਹੜੀਆਂ ਵੀ ਸਹੂਲਤਾਂ, ਜੋ ਵੀ ਕੁਝ ਮਾਨ ਸਨਮਾਨ ਜਿਹੜਾ ਉਹ ਭਾਰਤੀ ਫੌਜ ਦੇ ਬਾਕੀ ਜਿਹੜੇ ਸੈਨਿਕ ਆ ਉਹਨਾਂ ਨੂੰ ਦਿੰਦੇ ਆ, ਉਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਗਨੀਵੀਰਾਂ ਵਾਸਤੇ ਵੀ ਪੰਜਾਬ ਦੇ ਵਿੱਚ ਅਨਾਉਂਸ ਕੀਤਾ।
ਠੀਕ ਹੈ।